ਜੋ ਜਿਹੜਾ ਇਹ ਰੋਸ ਮਾਰਾਰੇ ਕੀਤੇ ਜਾ ਰਹੇ ਆ ਪੰਜਾਬ ਦੇ ਸਰਕਾਰ ਦੇ ਜਿਹੜੇ ਕੈਬਨ ਮੰਤਰੀ ਉਹਨਾਂ ਦੇ ਘਰਾਂ ਦੇ ਅੱਗੇ ਐਮਐਲਏ ਦੇ ਘਰਾਂ ਦੇ ਅੱਗੇ ਜੋ 17 ਜ਼ਿਲ੍ਹਿਆਂ ਦੇ ਪ੍ਰੋਗਰਾਮ ਤੌਲਿਕੇ ਗਏ ਸੀ ਉਸ ਤੋਂ ਵੱਧ ਵੀ ਹੋ ਜਾਣ ਗਿਆ ਜੀ ਜੋ ਜਿਵੇਂ ਖਬਰਾਂ ਮਿਲ ਰਹੀਆਂ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਸੋ ਇਹ ਮੈਂ ਸਮਝਦਾ ਹਾਂ ਕਿ ਭਾਈ ਇਹ ਜਿਹੜੀ ਸਰਕਾਰ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕਰਕੇ ਆਈ ਸੀ ਬਦਲਾਅ ਦਾ ਜਿਹੜੇ ਇਹ ਕਹਿੰਦੇ ਸਨ ਕਿ 30000 ਕਰੋੜ ਰੁਪਇਆ ਮਾਈਨਿੰਗ ਤੋਂ ਆਏਗਾ 60000 ਕਰੋੜ ਰੁਪਇਆ ਸਾਡਾ ਜਿਹੜਾ ਮਾਲੀਆ ਆਏਗਾ ਸ਼ਰਾਬ ਤੋਂ ਐਕਸਾਈ ਤੋਂ ਸੋ ਉਹ ਸਾਰੇ ਦਾ ਸਾਰਾ ਇਹਨਾਂ ਦੀਆਂ ਜੇਬਾਂ 'ਚ ਜਾ ਰਿਹਾ ਇਸ ਕਰਕੇ ਹੀ ਹੋਣਾ ਜਿਹੜਾ ਮੋਰਚਾ ਸੀ ਇਹ ਉੱਥੇ ਦੇ ਗੁਰਲਾਲ ਕਨੌਰ ਜਿਹੜਾ ਐਮਐਲਏ ਆ ਉਹਦੇ ਕਿਉਂਕਿ ਉਹਨੇ ਪਹਿਲਾਂ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਉਹਦੇ ਲੋਕਲ ਆਪਣੇ ਬੰਦੇ ਵੇਚ ਕੇ ਗੁੰਡੇ ਵੇਚ ਕੇ ਤੇ ਹੁਣ ਸਰਕਾਰ ਨੇ ਕੇਂਦਰ ਸਰਕਾਰ ਨਾਲ ਲੜ ਕੇ ਇਸ ਮੋਰਚੇ ਨੂੰ ਸਾਨੂੰ ਧੋਖੇ ਨਾ ਭੁਲਾ ਕੇ ਤੋ ਕਿ ਨਾ ਸੱਬਿਆ ਸਾਨੂੰ ਮੀਟਿੰਗ ਦੇ ਵਿੱਚ ਮੀਟਿੰਗ ਖਤਮ ਹੋਣ ਉਪਰੰਤ ਹੀ ਜਦੋਂ ਅਸੀਂ ਨਿਕਲੇ ਆ ਉਥੋਂ ਚੰਡੀਗੜ੍ਹ ਜ਼ਰੂਰ ਰੋਡ ਤੇ ਚੜ੍ਹੇ ਆ ਉੱਥੇ ਗੱਡੀਆਂ ਲਾ ਕੇ ਰੋਕ ਕੇ ਸਾਨੂੰ ਅਰੈਸਟ ਕਰ ਲਿਆ ਸੋ ਇਹ ਇੱਕ ਸਾਜ਼ਿਸ਼ ਦੇ ਤਹਿਤ ਇਹ ਸਰਕਾਰ ਨੇ ਅਜ ਤੱਕ ਇਤਿਹਾਸ ਚ ਕਦੇ ਨਹੀਂ ਛੋਇਆ ਪੰਜਾਬ ਦੇ ਇਹ ਇਦਾਂ ਬੁਲਾ ਕੇ ਅ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਵੀ ਮੀਟਿੰਗ ਚ ਬੁਲਾ ਕੇ ਸਰਕਾਰ ਅਰੈਸਟ ਕਰ ਲਵੇ ਇਹ ਪਹਿਲੀ ਵਾਰੀ ਇਤਿਹਾਸ ਚ ਕਿਉਂਕਿ ਹੁਣ ਜਿਹੜੀ ਬੇਵਿਸ਼ਵਾਸੀ ਪੈਦਾ ਕੀਤੀ ਗਈ ਸਰਕਾਰਾਂ ਪ੍ਰਤੀ ਉਹ ਭਗਵੰਤ ਮਾਨ ਨੇ ਕੀਤੀ ਹੈ ਸੋ ਇਹ ਭਗਵੰਤ ਮਾਨ ਜਿਹੜਾ ਇਹ ਬਿਲਕੁਲ ਮਹਿਕਮਾ ਦਾ ਦਿੱਲੀ ਨਾਲ ਖੜ ਗਿਆ ਵੀ ਆਪ ਨੂੰ ਛੱਡ ਕੇ ਪੰਜਾਬ ਦੇ ਲੋਕਾਂ ਨੂੰ ਛੱਡ ਕੇ ਦਿੱਲੀ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਸਾਨੂੰ ਤਾਂ ਇੰਜ ਲੱਗ ਰਿਹਾ ਕਿ ਇਹ ਜਿਹੜਾ ਕੋਈ ਇਹਨਾਂ ਦੇ ਅੰਦਰ ਸਮਝੌਤਾ ਹੋਇਆ ਤੇ ਉਹਨਾਂ ਨੇ ਮਾਰਿਆ ਦਬਕਾ ਕੇਜਰੀਵਾਲ ਨੂੰ ਤੇ ਤੈਨੂੰ ਤਾਂ ਸੰਸ਼ੋਧਨੀਆਂ ਨੂੰ ਦੇਵਾਂਗੇ ਅੰਦਰ ਤੇ ਭਾਈ ਇਹਨੂੰ ਮੋਰਚੇ ਨੂੰ ਚਕਾ ਤੇ ਇਹਦੇ ਵੇਲੇ ਆ ਕੇ ਕੇਜਰੀਵਾਲ ਪੰਜਾਬ ਆ ਗਿਆ ਪੰਜਾਬ ਆ ਕੇ ਉਹਨੇ ਭਗਵੰਤ ਮਾਨ ਨੂੰ ਕਿਹਾ ਕਿ ਤੈਨੂੰ ਸੀਐਮ ਤੋਂ ਨਹੀਂ ਹਲਾਵਾਂਗੇ ਸੀਐਮ ਦੀ ਕੁਰਸੀ ਤੇਰੀ ਪਰ ਮੋਰਚਾ ਚਕਾ ਤੇ ਉਹ ਸੌਦੇ ਦੇ ਵਿੱਚ ਮੋਰਚੇ ਚਕਾਇਆ ਗਿਆ ਜਿਹੜੇ ਇਨੇ ਹੀ ਬਦਲਾਅ ਜਿਹਨੇ ਬਹੁਤ ਇਮਾਨਦਾਰੀ ਦਾ ਮਖੌਟਾ ਪਾਈ ਕਿੰਦੇ ਸੀ ਰੱਜ ਕੇ ਬੇਈਮਾਨ ਤੇ ਰੱਜ ਕੇ ਕਰਤਵੇਂ ਮੈਂ ਇਹ ਗੱਲ ਕਹਾਂਗਾ ਕਿ ਜਿਹੜਾ ਬਰਨਾਲ ਖਲਾਉੜ ਹੈ ਉਹਨੇ 100 ਕਰੋੜ ਦੀ ਕੋਠੀ ਲਈ ਹੈ ਉਥੇ ਕਪਤਾਨ ਅਮਨਿੰਦਰ ਸਿੰਘ ਦੇ ਭਰਾ ਦੀ ਪਟਿਆਰੇ ਦੇ ਵਿੱਚ ਇੱਕ ਚਾਰ ਕਿੱਲੇ ਦਾ ਮਾਲਕ 100 ਕਰੋੜ ਦੀ ਕੋਠੀ ਕਿੱਦੋਂ ਖਰੀਦੇਗਾ ਇੱਕ ਐਮਐਲਏ ਮੰਤਰੀਆਂ ਦੀ ਗੱਲ ਤਾਂ ਵੱਖਰੀ ਹੈ ਮੰਤਰੀਆਂ ਨੇ ਕਿੰਨੇ ਕ ਘਰ ਭਰੇ ਆ ਉਹ ਬਹੁਤ ਵੱਡੀ ਗੱਲ ਹੋਵੇਗੀ ਜ਼ਿਲ੍ਹੇ ਇਹਨਾਂ ਦੀ ਪੂਰੀ ਇਨਕੁਆਇਰੀ ਜਾਂਚ ਹੋਏਗੀ ਇੱਕ 100 ਕਰੋੜ ਦੀ ਕੋਠੀ ਐਮਐਲਏ ਖਰੀਦ ਰਿਆ ਮਾਈਨਿੰਗ ਦੇ ਵਿੱਚ ਤੇ ਇਹ ਜਿਹੜੇ ਕਹਿੰਦੇ ਸੀ 30000 ਕਰੋੜ ਰੁਪਈਆ ਮਾਈਨਿੰਗ ਦਾ ਹੋਣਾ ਇੱਕ ਖੜ ਦੀ ਵੀ ਬੋਲੀ ਦਸਾਉਂ ਲਗਾਉ ਇੱਕ ਖੜ ਦੀ ਵੀ ਬੋਲੀ ਕੀਤੀ ਇਹਨਾਂ ਨੇ ਸਰਕਾਰੀ ਗਿਆਨੇ ਕੋ ਪਿਆ ਗਿਆ ਉਹ ਸਾਰਾ 30000 ਦਾ 30000 ਕਰੋੜ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਹਨਾਂ ਦੇ ਐਮ ਐਲ ਏ ਇਹਨਾਂ ਦੇ ਮੰਤਰੀਆਂ ਦੇ ਜੇਪਾਂ ਚ ਗਿਆ ਸੋ ਇਹਨੇ ਵੱਡਾ ਧਰੋਹ ਕਰਕੇ ਮੋਰਚਾ ਚੱਕਿਆ ਔਰ ਉਸ ਤੋਂ ਇਲਾਵਾ ਸਾਡੇ ਇੱਕ ਆਗੂ ਨੂੰ ਉਥੇ ਪੁੱਟਿਆ ਵੀ ਜਬਰ ਕੀਤਾ ਉਹਦੇ ਤੇ ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਪੀਸ ਪੁਰੀ ਪੋਟੈਸ਼ੀਅਲ ਦਾ ਹੋਵੇ ਆਗੂ ਆਪਣਾ ਸਮਾਨ ਜਿਹੜਾ ਆ ਉਸ ਬਹਾਦਰ ਚ ਲੱਗੇ ਹੋਣ ਤੇ ਉਹਨਾਂ ਤੇ ਜਾ ਕੇ ਦਾੰਗਾ ਬਰਸਾਤੀਆਂ ਜਾ ਇਹ ਵੀ ਇਤਿਹਾਸ ਪੇਲੀ ਵਾਰ ਹੋਇਆ ਇਹੀ ਮੰਤਰੀ ਤੋਂ ਮੰਤਰੀ ਇਹ ਤੁਸੀਂ ਵੇਖੋ ਵੀ ਇਹ ਜਿਹੜੀ ਮੋਰਚਾ ਜੋ ਨਿਕਲੀ ਹੋਈ ਸਰਕਾਰ ਜਿਹੜੀ ਆ ਅੱਗ ਧਰਨੇ ਲਾਉਂਦੀ ਆ ਜਦੋਂ ਇਹਨਾਂ ਦੇ ਆਕਾ ਨੂੰ ਇਹਨਾਂ ਦੇ ਡੈਡੀ ਨੂੰ ਕੇਜਰੀਵਾਲ ਨੂੰ ਉੱਥੇ ਦੇ ਮინისტრ ਸਰਕਾਰ ਡਾਕ ਰੈਂਦੀ ਆ ਸਾਡੀ ਭਾਰਤ ਸਰਕਾਰ ਤੇ ਫਿਰ ਇਹ ਸਾਰੇ ਦੇ 92 92 ਜਾ ਕੇ ਧਰਨਾ ਲਾਉਦੇ ਆ ਤੇ ਹੁਣ ਇਹ ਕਹਿੰਦੇ ਤਰਨੀ ਲੱਭੇ ਨਹੀਂ ਦੇਨੇ ਸੋ ਮੈਂ ਇਹ ਗੱਲ ਕਵਾਂਗਾ ਬੜੀ ਮੰਦਪਾਗੀ ਗੱਲ ਆ ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਉਹ ਡੀਆਈਜੀ ਸਾਹਿਬ ਜਿਹੜੇ ਮਨਦੀਪ ਸਿੱਧੂ ਜੀ ਕਹਿੰਦੇ ਨੇ ਕਿ ਮੈਂ ਰਿਟਾਇਰ ਨਹੀਂ ਹੋ ਗਿਆ ਤੇ ਉਹਨੂੰ ਇਹ ਦੱਸਣਾ ਚਾਹੁੰਦੇ ਆ ਸਿੱਧੂ ਸਾਹਿਬ ਤੁਸੀਂ ਬਣਜੋ ਕੇਂਦਰ ਦੇ ਪੁੱਤਰ ਤੁਸੀਂ ਬਣਜੋ ਆਰਐਸਐਸ ਦੇ ਪੁੱਤਰ ਤੁਸੀਂ ਕਰੋ ਜੋ ਮਰਜੀ ਇਹ ਪੰਜਾਬ ਹੈ ਤੁਸੀਂ ਤੇ ਰਿਟਾਇਰ ਹੋਣਾ ਹੀ ਹੋਣਾ ਹੈ ਔਰ ਇਹ ਤੁਹਾਨੂੰ ਇੱਦਾਂ ਹੀ ਖੜੇ ਮਿਲਣਗੇ ਕਰ ਲੈ ਜਿਹੜਾ ਜ਼ਬਰ ਕਰਨਾ ਮਾਰ ਗੋਲੀਆਂ ਸਾਡੇ ਮਿੱਤਰਾ ਆਉਣਾ ਤਾਂ ਫਿਰ ਪੰਜਾਬ 'ਚ ਹੈ ਕਿਹੜਾ ਮੂੰਹ ਲੈ ਕੇ ਆਉਣਾ ਫਿਰ ਤੂੰ ਫੇ ਗੱਦਾਰੀ ਵਾਲਾ ਮੂੰਹ ਲੈ ਕੇ ਆਉਣਾ ਇਸ ਕਰਕੇ ਭਾਈ ਉਸ ਮਨਦੀਪ ਸਿੱਧੂ ਨੂੰ ਵੀ ਮੈਂ ਚੈਲੰਜ ਕਰਦਾ ਆ ਜਾ ਬੈਠੇ ਆ ਡਾਕਟਰ ਜੀਤ ਦੀ ਕੋਠੀ ਦੇ ਅੱਗੇ ਆ ਜਾ ਬੈਠੇ ਸਾਰੇ ਪੰਜਾਬ ਦੇ ਵਿੱਚ ਜੇ ਤੇਰੇ ਕਿੱਦਿਆਂ ਜਾਣ ਹੈ ਤਾਲ ਕੇ ਰਖਾਲ ਜਿਹੜਾ ਤੂੰ ਕਹਿੰਦਾ ਮੈਂ ਟੇਰ ਨਹੀਂ ਹੋਇਆ ਵਾਲੀ ਜੇ ਟੇਰ ਨਹੀਂ ਹੋਇਆ ਆ ਜਾ ਫਿਰ ਬਹੁਤ ਦਾੰਗਾ ਸਾਡੇ ਤੈਨੂੰ ਵੇਖਦੇ ਆ ਕਿੰਨੇ ਕਿਦਾਰੇ ਗਿੱਟਿਆਂ ਜਾਣ ਏ ਓਏ ਰਾਜ ਸਾਹਿਬ ਜਦੋਂ ਉਸ ਤੋਂ ਬਾਅਦ ਲਗਾਤਾ ਡੀਟੇਨ ਕਰਾ ਪੈਸ ਉਸ ਮੀਟਿੰਗ ਦੇ ਵਿੱਚ ਦੇਖੋ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਪਹਿਲਾਂ ਕਿਹਾ ਵੀ ਇਹ ਡੇਟ ਲੰਬੀ ਦੇ ਰਹੀ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਛੇਤੀ ਕਰੋ ਬੱਲੇਵਾਲ ਸਾਹਿਬ ਜਿਹੜੇ ਅੰਸਲ ਦੇ ਬੈਠੇ ਐ ਫਿਰ ਇਹ ਖਿੱਚ ਕੇ 4 ਮਈ ਤੇ ਲਿਆਏ ਉਹ ਜੁਲਾਈ ਚ ਕਹਿੰਦੇ ਸੀ ਹਨਾ ਜੀ ਤੇ ਇਸ ਕਰਕੇ ਫਿਰ ਫੇਰ ਜੂਨ ਤੇ ਆ ਗਏ ਫਿਰ ਮਈ ਤੇ ਆ ਗਏ 15 ਮਈ ਦੇ ਵਿੱਚ ਮੀਟਿੰਗ ਉਹਨਾਂ ਨੇ ਤੈਅ ਕਰ ਲਈ ਉਸ ਤੋਂ ਬਾਅਦ ਖੁਲੀਆਂ ਸਾਹਿਬ ਨੂੰ ਅਸੀਂ ਕਿਹਾ ਵੀ ਅਸੀਂ ਜਦੋਂ ਮੰਤਰੀ ਚਲੇ ਗਏ ਉੱਠ ਕੇ ਕੇਂਦਰ ਦੇ ਵਜ਼ੀਰ ਤਰੀਕ ਦੇ ਕੇ ਅਸੀਂ ਮੀਟਿੰਗ ਕਰਾਂਗੇ ਇੱਥੇ ਚੰਡੀਗੜ੍ਹ ਅਸੀਂ ਖੁੰਡਿਆ ਸਾਹਿਬ ਨੂੰ ਆਖ ਰਿਹਾ ਬਈ ਤੁਸੀਂ ਸਾਡੇ ਨਾਲ ਜੀ ਤੁਹਾਡਾ ਮੀਟਿੰਗ ਕਰਨੀ ਚਾਹੁੰਦੇ ਆ ਤੇ ਫੇਰ ਤਿੰਨੋ ਹੀ ਮੰਤਰੀ ਸਨ ਪੰਜਾਬ ਵੱਲੋਂ ਵੀ ਗੁਰਮੀਤ ਖੁੰਡਿਆ ਜੀ ਔਰ ਕਟਾਰੂ ਚੱਕ ਜੀ ਔਰ ਹਰਪਾਲ ਚੀਮਾ ਜੀ ਔਰ ਚੀਮਾ ਸਾਹਿਬ ਜਿਹੜੇ ਆ ਉਹਨਾਂ ਨੂੰ ਚਲ ਗਏ ਅਰਮਦ ਨਾਲ ਉਹਨਾਂ ਨੂੰ ਦੇ ਤੋਂ ਛੱਡ ਕੇ ਆਉਣਾ ਸੀ ਤੇ ਇਹ ਸ਼ਿਵਰਾਜ ਜੀ ਨੂੰ ਪਿਊਸ਼ ਗੋਲਜੀ ਔਰ ਤਲਾਜ ਉੱਚੀ ਜਰੂਰੀ ਔਰ ਇਹ ਕੁੜੀਆਂ ਸਾਹਿਬ ਗਟਾਰੂ ਚੱਕਤੀ ਨੇ ਸਾਡੇ ਨਾਲ ਮੀਟਿੰਗ ਕੀਤੀ ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਜਿਹੜੀ ਫੋਰਸ ਨਹੀਂ ਵਧਾ ਰਹੇ ਕਿਉਂ ਵਧਾ ਰਹੇ ਤੇ ਦੇਖੋ ਕਿੱਡਾ ਝੂਠ ਹੋਏ ਝੂਠੇ ਇਹਨਾਂ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ ਆਮ ਆਦਮੀ ਪਾਰਟੀ ਦਾ ਝਾੜੂ ਵਾਲੇ ਦਾ ਕੋਈ ਵਿਸ਼ਵਾਸ ਨਹੀਂ ਕਹਿੰਦੇ ਸਾਡੇ ਮੋਰਚਿਆਂ ਪ੍ਰਤੀ ਸਾਡੇ ਮਨ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਕੋਈ ਦੁਸ਼ਤ ਭਾਵਨਾ ਨਹੀਂ ਅਸੀਂ ਤੁਹਾਡੇ ਨਾਲ ਆਟੇ 'ਚ ਲੂਣ ਦੇ ਬਰਬਾ ਵੀ ਤੁਹਾਡੇ ਨਾਲ ਜਿਹੜੀ ਦਵੈਤਾ ਹੋਣਾ ਹੈ ਨਹੀਂ ਇਹ ਪਿਟੀ ਹੈ ਨਹੀਂ ਆਟੇ 'ਚ ਲੂਣ ਦੇ ਬਰਬਾਰੇ ਸ਼ਬਦ ਵਰਤੇ ਇਕਟਾਰੀ ਚੱਕ ਜੀ ਨੇ ਔਰ ਉਸ ਤੋਂ 15 ਮਿੰਟ ਬਾਅਦ ਇਹ ਸਾਨੂੰ ਰਸਟ ਕਰ ਲੈਂਦੇ ਆ ਤੇ ਇਹ ਇਦਾਂ ਦੇ ਲੋਕ ਚੁੱਪੇ ਨੇ ਪਰ ਵੀ ਨੇ ਇੱਕ ਮੁੱਖ ਮੰਤਰੀ ਮੈਂ ਤੁਹਾਡੇ ਮਾਧਿਅਮ ਰਾਈ ਸੁਣਨਾ ਚਾਹੁੰਦਾ ਮੁੱਖ ਮੰਤਰੀ ਅੱਜ ਵੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਇੱਕ ਫਰੇਵ ਕਰ ਰਿਹਾ ਇਹ ਕਹਿੰਦਾ ਜੀ ਹਰ ਰੋਜ਼ ਸਤਾ ਨੂੰ 8:00 ਵਜੇ ਰਹੀ ਸੀ ਇਹ ਸੜਕਾਂ ਦੱਬ ਕੇ ਬੈਠੇ ਸੀ ਤੁਸੀਂ ਬਾਰ-ਬਾਰ ਅਸੀਂ ਮੀਡੀਆ ਜਾਂ ਪਿਛਲੇ ਸੋ ਜੀ ਮੈਂ ਵਾਈਟਾਂ ਕੱਢ ਕੇ ਦੇਖ ਲਓ ਅਸੀਂ ਬਿਲਕੁਲ ਇੱਕ ਸੜਕ ਛੱਡੀ ਹੋਈ ਸੀ ਬਿਵਾਰ ਕੀਤੀ ਸੀ ਹਰਿਆਣਾ ਸਰਕਾਰ ਨੇ ਸੜਕ ਰੋਕੀ ਸੀ ਹਰਿਆਣਾ ਸਰਕਾਰ ਨੇ ਕਿਸਾਨਾਂ ਨੇ ਸੜਕ ਨਹੀਂ ਸੀ ਰੋਕੀ ਇੱਕ ਕਨਫਿਊਜ਼ਨ ਪੈਦਾ ਕਰ ਰਿਹਾ ਸਾਨੂੰ ਲੋਕਾਂ ਨੂੰ ਆਸ ਵਿੱਚ ਹੀ ਮਤਭੇਦ ਪੈਦਾ ਕਰਨ ਲਈ ਇਸ ਤਰ੍ਹਾਂ ਦਾ ਢੋਂਗੀ ਮੁੱਖ ਮੰਤਰੀ ਇਸ ਤਰ੍ਹਾਂ ਦਾ ਜਿਹੜਾ ਕਹਦੇ ਹੋ ਕਮੇਡੀਅਨ ਉਹ ਉਹੀ ਸਟੇਜਾਂ ਤੋਂ ਕਮੇਡੀਅਨ ਜਿਹੜੀ ਕਮੇਡੀ ਕਰਦਾ ਸੀ ਅੱਜ ਉਹ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ ਜਦ ਕਿ ਅਸੀਂ ਅਤਾਰੂ ਚੱਕ ਜੀ ਨੂੰ ਕੁਰੀਆ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਅਸੀਂ ਬਿਲਕੁਲ ਮੋਰਚਾ ਇੱਕ ਪਾਸੇ ਕਰ ਲੈਂਦੇ ਆ ਤੁਸੀਂ ਇੱਧੇ ਸੜਕ ਖਿਲਾ ਦਿਓ ਇੱਕ ਪਾਸੇ ਨਾਲ ਸੜਕ ਖਿਲਾ ਦਿਓ ਇੱਕ ਪਾਸੇ ਹੀ ਕਰ ਲੈਣੇ ਆ ਫਿਰ ਭਾਈ ਅਸੀਂ ਤਾਂ ਸੜਕ ਰੋਕੀ ਹੀ ਨਹੀਂ ਸੀ ਕਿ ਰੋਕੀ ਸੀ ਹਰਿਆਣਾ ਸਰਕਾਰ ਨੇ ਤੇ ਇਹ ਨਹੀਂ ਮਿਲੀ ਭੋਗਤ ਨਾਲ ਕਿਉਂਕਿ ਬੀਜੇਪੀ ਦੇ ਨਾਲ ਇਹ ਵੀ ਟੀਮ ਹੈ ਬੀਜੇਪੀ ਦੀ ਉਹ ਰਲਿਆ ਹੋਇਆ ਇਹ ਵੀ ਨਾਗਪੁਰੋ ਚੱਲ ਰਿਹਾ ਬਿਲਕੁਲ ਜਾਵਾਂਗੇ ਚਾਰਤੀ ਮੀਟਿੰਗ ਅਸੀਂ ਤੇਲਾ ਅਸੀਂ ਚੀਜ਼ ਡਿਸਕਸ ਕਰਾਂਗੇ ਸਾਡੀ ਜਿਹੜੀ ਭਾਰਤ ਸਰਕਾਰ ਨਾਲ ਮੰਗਾ ਉਹਨਾਂ ਨਾਲ ਮੀਟਿੰਗ ਕਰਾਂਗੇ ਅਸੀਂ ਪੰਜਾਬ ਸਰਕਾਰ ਨਾਲ ਅਸੀਂ ਵੇਖਣਾ ਇਹ ਇਹਨਾਂ ਦੇ ਨਾਲ ਬਹਿਣਾ ਜਾਂ ਨਹੀਂ ਬਹਿਣਾ ਉਹ ਸੀ ਜਰੀਆ ਉਹ ਜੇ ਸਲਾਹ ਕਰਾਂਗੇ مشورہ ਕਰਾਂ ਕਿਰ ਕਿਸਾਨ ਮੋਰਚੇ ਦੇ ਵਿੱਚ ਕੋਈ ਧੜੇਵੰਦੀ ਬਣ ਗਈ ਉਹ ਜਿਹੜਾ ਐਸਕੇਐਮ ਨੌਨ ਪੋਲੀਟਿਕਲ ਉਹ ਨਹੀਂ ਆ ਰਿਹਾ ਪਰ ਫਿਰ ਸ਼ਾਮੀ న్యూਸ 18 ਤੇ ਮੈਂ ਵੇਖ ਰਿਹਾ ਸੀ ਕਿ ਖਬਰ ਚੱਲ ਰਹੀ ਸੀਗੀ ਕਾਕਾ ਸਿੰਘ ਕੋਟੜਾ ਜੀ ਦਾ ਬਿਆਨ ਆ ਗਿਆ ਸੀ ਕਿ ਅਸੀਂ ਸਾਰੇ ਇਕੱਠੇ ਆਂ ਔਰ ਅਸੀਂ ਆਵਾਂਗੇ ਮੋਰਚਿਆਂ ਦੇ ਵਿੱਚ ਸੋ ਐਸਕੇਐਮ ਦੇ ਸਾਥੀ ਵੀ ਆ ਰਹੇ ਨੇ ਐਸਕੇਐਮ ਨੌਨ ਪੋਲੀਟਿਕਲ ਦੇ ਸਾਥੀ ਆ ਰਹੇ ਨੇ ਸੋ ਸਾਰੇ ਇਕੱਠੇ ਆਂ ਉਹਨਾਂ ਦੇ ਦਿਨਾਂ 'ਚ ਮੀਟਿੰਗ ਵੀ ਇਕੱਠੀ ਹੋਏਗੀ। ਮੈਂ ਐਸਾ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਾਂ? ਸਾਰੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਪੰਜਾਬ ਦੇ ਲੋਕਾਂ ਨੂੰ ਮੇਰੇ ਭਰਾਵੋ ਭੈਣੋ ਹਰ ਪੰਜਾਬ ਦਾ ਵਸਣ ਮੇਰੀ ਗੱਲ ਨੂੰ ਧਿਆਨ ਚ ਰੱਖੇ। ਇਹ ਲੋਕਾਂ ਨੇ ਕਰਨਾ ਕੁਝ ਨਹੀਂ ਕੇਵਲ ਗੁੰਮਰਾਹ ਕਰ ਰਹੇ ਨੇ। ਇਹਨਾਂ ਨੇ ਤਿੰਨ ਸਾਲ ਜੱਖਾ ਤੋੜਿਆ ਨਹੀਂ 1 ਲੱਖ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਸਰ ਪੰਜਾਬ ਨੂੰ ਉੱਥੇ ਲਿਜਾ ਸੁੱਟਣਗੇ ਜਿੱਦੋਂ 50 ਸਾਲ ਨਹੀਂ ਉੱਠੇਗਾ। ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਜਿਹੜੇ ਕੋਈ ਵੀ ਝਾੜੂ ਦਾ ਝੋਨਾ ਚੱਕੀ ਵੇਦਦੇ ਆ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਪੰਜਾਬ ਨਾਲ ਗਦਾਰੀ ਨਾ ਕਰੀਏ ਆਪਣੇ ਪੰਜਾਬ ਨਾਲ ਹਿੱਤ ਨਵਾਈਏ ਇਹ ਝਾੜੂ ਵਾਲਿਆਂ ਨੂੰ ਚਲਤਾ ਕਰੀਏ ਤੇ ਆਪਣੇ ਪੰਜਾਬ ਨਾਲ ਖੜੀਏ ਇਹ ਲੋਕ ਜਿਹੜਿਆ ਇਨੀ ਪੰਜਾਬ ਦਾ ਪਲਾਹੀ ਕਰਨਾ ਪੰਜਾਬ ਨੂੰ ਡੋਬ ਕੇ ਜਾਣਾ ਸਾਰੀ ਉੱਪਰ ਲੀਡਰਸ਼ਿਪ ਜਿਹੜੀ ਸਰਕਾਰ ਚਲਾ ਰਹੀ ਆ ਤੇ ਸਾਰੀ ਬਿਊਰੋਕ੍ਰੇਸੀ ਜਿੰਨੇ ਅਫਸਰ ਹੈ ਸਾਰੇ ਪੰਜਾਬ ਤੋਂ ਬਾਹਰ ਦੇ ਨੇ ਪੰਜਾਬ ਦਾ ਹਿੱਤ ਕਿਸੇ ਨੂੰ ਨਹੀਂ ਇਸ ਕਰਕੇ ਪੰਜਾਬ ਨਾਲ ਖੜ ਜੋ ਜੇ ਪੰਜਾਬ ਨੂੰ ਬਚਾਉਣਾ ਤਾਂ ਮੈਂ ਅਪੀਲ ਕਰੂੰਗਾ ਹਰ ਕਿਸਾਨ ਦੇ ਮਲਾਹ ਪੰਜਾਬ ਦੇ ਕਿਸਾਨ ਨੂੰ ਮਜ਼ਦੂਰ ਨੂੰ ਹਰ ਨਾਗਰਿਕ ਨੂੰ